ਹੁਸਨ ਯਾਰ, ਦੀਵਾਲੀ ਤੇ ਲੰਘ ਗਈ ਆ ਤੇ ਆਪਾਂ ਕੋਈ ਚੀਜ਼ ਨਹੀਂ ਨਵੀਂ ਲਈ, ਕੀ ਲਈਏ ਫਿਰ?
ਮੈਨੂੰ ਆਈਫੋਨ ਲੈ ਦੇ ਫਿਰ।
ਆ ਮੂੰਹ ਹੈਗਾ ਤੇਰਾ ਆਈਫੋਨ ਵਾਲਾ, ਤੈਨੂੰ ਮੇਲੇ ਚੋਂ ਨਾ ਲੈ ਕੇ ਦਵਾਂ ਫੋਨ? ਚੱਲ ਛਈਆਂ ਛਈਆਂ ਛਈਆਂ।
ਸ਼ੇਰੇ, ਅੱਜ ਆਪਾਂ ਨਾਲ ਦੇ ਪਿੰਡ ਜਾਣਾ ਵਾ ਤੇ ਮੈਨੇਜਰ ਸਾਹਿਬ ਨੇ ਆਪਣੀ ਸਪੈਸ਼ਲ ਡਿਊਟੀ ਲਾਈ ਆ। ਉੱਥੇ ਇੱਕ ਬੰਦਾ ਵਾ ਤੇ ਉਹ ਕਿਸ਼ਤਾਂ ਨਹੀਂ ਦਿੰਦਾ। ਅੱਜ ਆਪਾਂ ਕਿਸੇ ਵੀ ਹਾਲਤ ਵਿੱਚ ਉਹਨਾਂ ਕੋਲ ਕਿਸ਼ਤਾਂ ਕਢਵਾ ਕੇ ਲਿਆਉਣੀਆਂ ਈ।
ਜੱਸ, ਆਪਾਂ ਉਹਨਾਂ ਨੂੰ ਇਹੋ ਜਿਹਾ ਸੇਕਾ ਲਾਵਾਂਗੇ ਨਾ ਕਿ ਲੋਨ ਖਤਮ ਹੋਣ ਤੋਂ ਬਾਅਦ ਵੀ ਕਿਸ਼ਤਾਂ ਤਾਰਦੇ ਰਹਿਣਗੇ।
ਚੱਲੀਏ ਫਿਰ।
ਚੱਲ।
ਉਹ ਚੱਲ ਸਈਆਂ ਸਈਆਂ ਸਾਡੇ, ਮੈਨੂੰ ਪਹਿਲਾਂ ਇਹ ਦੱਸ, ਆਪਣੀਆਂ ਪੁਰਾਣੀਆਂ ਕਿਸ਼ਤਾਂ ਤਰ ਗਈਆਂ ਆ?
ਓਏ ਪੁਰਾਣੀਆਂ ਵੀ ਤਰ ਜਾਣਗੀਆਂ, ਪਹਿਲਾਂ ਨਵੀਂ ਚੀਜ਼ ਤੇ ਲਈਏ ਆਪਾਂ।
ਉਹ ਯਾਰ, ਨਵੀਆਂ ਨੂੰ ਤੂੰ ਛੱਡ, ਕਿਤੇ ਬੈਂਕ ਵਾਲੇ ਪੁਰਾਣੀਆਂ ਚੀਜ਼ਾਂ ਨਾ ਲੈ ਜਾਣ।
ਓਏ ਜੇ ਰੱਬ ਨੇ ਮੂੰਹ ਨਹੀਂ ਚੰਗਾ ਲਾਇਆ ਤੇ ਗੱਲ ਤੇ ਚੰਗੀ ਕਰ ਲਿਆ ਕਰ।
ਜੱਸ, ਜਿੰਨੇ ਆਪਾਂ ਅੜੇ ਫਸੇ ਕੰਮ ਕੱਢਣ ਡਏ ਨਾ, ਮੈਨੇਜਰ ਸਾਹਿਬ ਨੂੰ ਤੇ ਆਪਾਂ ਨੂੰ ਗੱਡੀ ਲੈ ਕੇ ਦੇਣੀ ਚਾਹੀਦੀ ਆ।
ਉਹ ਜਾ, ਕਿਹੋ ਜਿਹੇ ਬੰਦੇ ਦੀ ਗੱਲ ਕਰਤੀ ਉਹ, ਤੇਲ ਖਰਚਾ ਦੇ ਦੇਣ ਇੰਨਾ ਬੜਾ ਵਾ ਤੇ ਤਨਖਾਹ ਤੇ ਉਹ ਰੋ ਕੇ ਦਿੰਦਾ ਵਾ ਜਿਵੇਂ ਨੇ ਪੱਲਿਓਂ ਦੇਣੀ ਹੁੰਦੀ ਆ। ਕਰਦਾ ਗੱਡੀ ਦੀ ਗੱਲ।
ਯਾਰ, ਜੇ ਬੈਂਕ ਵਾਲਿਆਂ ਦੀਆਂ ਕਿਸ਼ਤਾਂ ਨਾ ਤਰੀਆਂ, ਉਹਨਾਂ ਘਰੇ ਆ ਜਾਣਾ ਈ।
ਉਹ ਏਡੀ ਛੇਤੀ ਘਰੇ ਨਹੀਂ ਆਉਂਦੇ ਹੁੰਦੇ, ਉਹ ਨਾਲੇ ਆ ਜਾਣ ਤੇ ਆ ਜਾਣ, ਆਪਣੇ ਕੋਲ ਵਾਧੂ ਰਾਹ ਵਾ ਉਹਨਾਂ ਨੂੰ ਚੱਕਰਾਂ 'ਚ ਪਾਉਣ ਦੇ।
ਵੀਰ, ਗੱਲ ਸੁਣਿਓ।
ਵੀਰੇ, ਤੁਹਾਡੇ ਪਿੰਡ ਦਾ ਬੰਦਾ ਵਾ, ਇੰਦਰ ਇਹਦਾ ਨਾਂ ਵਾ, ਇਹਦਾ ਘਰ ਕਿਹੜਾ ਵਾ?
ਹਾਂਜੀ। ਓਏ ਆ ਇਹਦਾ ਘਰ ਆ ਕਾਲੇ ਗੇਟ ਵਾਲਾ, ਜਾਇਓ ਧਿਆਨ ਨਾਲ, ਬੰਦੇ ਬੜੇ ਖਤਰਨਾਕ ਜੀ।
ਕਿਉਂ?
ਇਹ ਠੱਗ ਵੀ ਦੋਵੇਂ ਭਰਾ ਬਹੁਤ ਤਕੜੇ ਜੀ।
ਕੋਈ ਗੱਲ ਨਹੀਂ ਵੀਰ, ਸਾਡਾ ਰੋਜ਼ ਇਹੋ ਜਿਹੇ ਠੱਗਾਂ ਨਾਲ ਹੀ ਵਾਹ ਪੈਂਦਾ ਵਾ।
ਕੋਈ ਨਹੀਂ, ਇਹਨਾਂ ਦੇ ਬੰਦੇ ਬਣਾ ਕੇ ਹੀ ਜਾਵਾਂਗੇ ਹੁਣ ਅਸੀਂ। ਚਲੋ ਠੀਕ ਆ, ਧਿਆਨ ਨਾਲ ਜਾਓ।
ਲੈ ਆ ਹੀ ਆ ਗਿਆ ਕਾਲਾ ਗੇਟ।
ਕੀ ਕਰਦੇ ਇਹਨਾਂ ਨਾਲ ਗੱਲ।
ਵੀਰ।
ਖੋਲੋ ਗੇਟ।
ਹਾਂਜੀ, ਕੌਣ?
ਉਹੀ ਬੈਂਕ ਵਾਲੇ ਆ।
ਬੈਂਕ ਉਹ ਕੀ ਹੁੰਦੀ?
ਉਹ ਤੈਨੂੰ ਬੈਂਕ ਦਾ ਨਹੀਂ ਪਤਾ?
ਸਾਡਾ ਖਾਤਾ ਨਹੀਂ ਨਾ ਹੈਗਾ।
ਉਹ ਨਹੀਂ ਪਤਾ, ਖਾਤੇ ਤੇ ਖੋਲਣ ਆਏ ਆ।
ਹੁਸਨ, ਕੌਣ ਆ ਯਾਰ?
ਆ ਯਾਰ, ਖਾਤੇ 'ਚ ਖੋਲਣ ਵਾਲੇ ਤੁਰੇ ਫਿਰਦੇ ਹੀ।
ਖਾਤੇ ਖੋਲਣ ਵਾਲੇ? ਉਹ ਨਹੀਂ ਨਹੀਂ ਭਾਜੀ, ਸਾਡੇ ਤੇ ਪਹਿਲਾਂ ਹੀ ਬੜੇ ਖਾਤੇ ਚੱਲਦੇ ਆ।
ਓਏ, ਅਸੀਂ ਉਧਾਰ ਵਾਲੇ ਖਾਤੇ ਦੀ ਗੱਲ ਨਹੀਂ ਕਰਨ ਡਏ, ਅਸੀਂ ਬੈਂਕ ਚੋਂ ਆਏ ਆ।
ਉਹ ਹਾਂਜੀ, ਆਜੋ ਆਜੋ ਭਾਜੀ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਬਹਿਣ ਹੀ ਤੇ ਆਏ ਆ।
ਤੁਹਾਡੀਆਂ ਜੜ੍ਹਾਂ 'ਚ।
ਹਾਂਜੀ, ਕੀ ਕਿਹਾ ਵੀਰ?
ਉਹ ਮੈਂ ਪਪੀਤੇ ਦੀਆਂ ਜੜ੍ਹਾਂ 'ਚ ਕੀ ਪਾਉਂਦੇ ਜੇ?
ਜੜਾਂ 'ਚ ਕੋਈ ਨਹੀਂ, ਖਾਦ ਖੂਦ ਹੀ ਪਾਈ ਦੀ ਆ ਕੇ।
ਫਿਰ ਤੇ ਖਾਦ ਦਾ ਵੀ ਲੋਨ ਹੀ ਕਰਾਇਆ ਹੋਣਾ।
ਕੀ ਮਤਲਬ ਸਰ?
ਮਤਲਬ ਕਿ ਤੁਸੀਂ ਲੋਨ ਲਿਆ ਸੀ।
ਲੂਣ?
ਹਾਂਜੀ ਸਰ, ਲੋਨ ਤੇ ਲਿਆਂਦਾ ਸੀ ਦੁਕਾਨ ਤੋਂ ਅਸੀਂ।
ਉਹ ਲੋਨ ਨੂੰ ਇੱਥੇ ਹੀ ਤੜਕਾ ਲਾਉਣਾ ਏ।
ਸਰ, ਤੁਸੀਂ ਆਪੇ ਤੇ ਲੋਨ ਦਾ ਪੁੱਛਿਆ ਹੈ।
ਉਹ ਤੈਨੂੰ ਇਹ ਬੈਂਕ ਦੇ ਲੋਨ ਦਾ ਪੁੱਛਣਾ, ਬੈਂਕ 'ਚ ਲੋਨ ਲਿਆ ਵਾ?
ਨਹੀਂ ਸਰ, ਅਸੀਂ ਨਹੀਂ ਕਦੀ ਲੋਨ ਲਿਆ ਬੈਂਕ ਚੋਂ।
ਉਹ ਤੁਸੀਂ ਫਰਿੱਜ ਨਹੀਂ ਲਈ?
ਸਰ, ਉਹ ਤੇ ਅਸੀਂ ਦੁਕਾਨ ਤੋਂ ਲਈ ਆ।
ਉਹ ਜਾ ਲੇਰ ਦੇ ਮੂੰਹ ਵਾਲਿਆ, ਦੁਕਾਨ ਵਾਲਿਆਂ ਨੇ ਫਰਿੱਜ ਦੇ ਪੈਸੇ ਅਸੀਂ ਦਿੱਤੇ ਆ।
ਉਹ ਜਾ ਓਏ, ਤੇਰੇ ਵਰਗੇ ਨੂੰ ਖੋਤਾ ਲੱਤ ਮਾਰੇ ਨਾ ਤੇ ਅੱਗੋਂ ਖੋਤੇ ਨੂੰ ਕਹਿਣ ਡਿਆ ਹੁੰਦਾ, ਫਿਰ ਖੋਤਿਆਂ ਵਾਲੀ ਕੀਤੀ ਨਾ।
ਉਹ ਚੁੱਪ ਕਰ ਓਏ, ਤੇਰੇ ਕੇ ਨੂੰ ਕੁੱਤਾ ਦੰਦੀ ਵੱਢੇ ਨਾ, ਉਹਨੂੰ ਵੀ ਜਾ ਕੇ ਬੁਰਸ਼ ਕਰਨਾ ਪੈਂਦਾ ਵਾ।
ਓਏ ਜਾ ਓਏ, ਤੇਰੇ ਵਰਗਾ ਮਗੜੀ ਤੇ ਜਾਲਾ ਖਾ ਕੇ ਕਹਿਣ ਡਿਆ ਹੁੰਦਾ। ਆ ਫਿੱਕਾ ਲੱਛਾ ਪਹਿਲੀ ਵਾਰ ਖਾਦਾ।
ਓਏ ਆ ਮਕੜੀਆਂ ਛਕੜੀਆਂ ਛੱਡੋ, ਤੁਸੀਂ ਇਹ ਦੱਸੋ ਕਿਸ਼ਤਾਂ ਕਦੋਂ ਭਰਨੀਆਂ ਵਾ?
ਉਹ ਕੋਨੀ ਸਰ, ਭਰ ਦਾਂਗੇ ਕਿਸ਼ਤਾਂ, ਸਾਡਾ ਹੱਥ ਬੜਾ ਤੰਗ ਆ।
ਆੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡੇ, ਉਹ ਚੱਕਰ ਜਿਹੜਾ ਅਸੀਂ ਤੰਗ ਹੋਣ ਡੇ ਉਹ।
ਕੋਨੀ ਸਰ, ਤਾਰ ਦਾਂਗੇ ਕਿਸ਼ਤਾਂ, ਸਾਨੂੰ ਥੋੜਾ ਕੁ ਸਮਾਂ ਦਿਓ।
ਤੁਹਾਨੂੰ ਵੱਧ ਤੋਂ ਵੱਧ ਅਸੀਂ 10 ਦਿਨ ਦਾ ਸਮਾਂ ਦੇ ਸਕਦੇ ਆ।
ਸਰ, 10 ਦਿਨ ਦਾ ਸਮਾਂ, ਉਹ 10 ਦਿਨਾਂ 'ਚ ਕੀ ਹੋਣਾ ਵਾ? ਘੱਟੋ ਘੱਟ ਨਹੀਂ ਤੇ 10 ਸਾਲ ਦਾ ਸਮਾਂ ਤੇ ਦੋ।
ਉਹ ਚੁੱਪ ਕਰੋ ਓਏ। ਉਹ ਨਾਲੇ ਕਾਲੇ ਕੱਪੜੇ ਬੜੇ ਪਾਏ ਆ, ਕੀ ਗੱਲ ਆ, ਕਾਲੇ ਕੱਛਿਆਂ ਦੇ ਨਾਲ ਲੜਿਆ ਵਾ?
ਉਹ ਬਾਹਰੋਂ ਸਹੀ ਸੁਣਿਆ ਸੀ, ਇਹ ਠੱਗ ਬੜੇ ਵੱਡੇ ਆ।
ਉਹ ਪੀਪੇ ਦੇ ਮੂੰਹ ਵਾਲਿਆ, ਗੱਲ ਧਿਆਨ ਨਾ ਕਰ। ਤੁਸੀਂ ਕਿਸ਼ਤਾਂ ਲੈਣ ਆਏ ਕਿ ਸਾਡੀ ਬੇਇੱਜ਼ਤੀ ਕਰਨ ਆਏ ਜੋ?
ਆਪਦਾ ਮੂੰਹ ਵੇਖਿਆ ਜੇ, ਜਿੱਦਾਂ ਜਰਾਬ 'ਚ ਧਾਗਾ ਖਿੱਚਿਆ ਹੁੰਦਾ।
ਉਹ ਜਿਹੜੀ 10 ਦਿਨ ਤੁਹਾਨੂੰ ਮੋਹਲਤ ਦਿੱਤੀ ਨਾ, ਉਹ ਵੀ ਹੁਣ ਕੈਂਸਲ। ਜਾਂ ਤੁਹਾਡੇ ਘਰੋਂ ਮੈਂ ਚੀਜ਼ ਚੁੱਕ ਕੇ ਖੜਨੀ ਜਾਂ ਕਿਸ਼ਤ ਖੜਨੀ ਜੇ।
ਨਾ ਨਾ ਸਰ, ਕੋਈ ਚੀਜ਼ ਨਾ ਚੁੱਕ ਕੇ ਖੜੋ, ਨਹੀਂ ਤੇ ਮੇਰੇ ਭਰਾ ਦਾ ਰਿਸ਼ਤਾ ਟੁੱਟ ਜਾਣਾ ਜੇ।
ਚੰਗਾ ਕਿ ਨਾਲੇ ਕਿਸੇ ਦੀ ਕੁੜੀ ਡੁੱਬਣੋਂ ਬਚ ਜੂਗੀ।
ਤੇ ਚੁੱਪ ਕਰ ਓਏ, ਤੇਰੇ ਵਰਗੇ ਤੂੰ ਪੰਚਾਇਤ 'ਚ ਖਿਲਾਰਦੀ ਹੈ ਨਾ ਤੇ ਮਿੰਟ 'ਚ ਫੈਸਲਾ ਹੋ ਜਾਂਦਾ ਕਿ ਚੋਰ ਤੂੰ ਹੀ ਆ।
ਉਹ ਜਦੋਂ ਤੈਨੂੰ ਕੁੜੀ ਵਾਲੇ ਪਸੰਦ ਕਰਕੇ ਗਏ ਸੀ, ਤੇਰੇ ਭਰਾ ਨੇ ਉਹਨਾਂ ਨੇ ਇਹ ਨਹੀਂ ਕਿਹਾ ਦੁਰ ਫੜੇ ਮੂੰਹ ਤੁਹਾਡਾ?
ਸਰ, ਮੇਰੇ ਭਰਾ ਨਾਲ ਵਿਆਹ ਵਾਲੀ ਗੱਲ ਤੇ ਮਜ਼ਾਕ ਨਾ ਕਰੋ, ਇਹ ਗੱਲ ਜਲਦੀ ਦਿਲ ਤੇ ਲਾ ਪੈਂਦਾ।
ਜੇ ਗੱਲ ਆ ਤੇ ਕਿਸ਼ਤਾਂ ਭਰਨ ਵਾਲੀ ਗੱਲ ਕਿਉਂ ਨਹੀਂ ਇਹ ਦਿਲ ਤੇ ਲਾਉਂਦਾ?
ਪਰ ਮੈਂ ਇੰਨਾ ਵੀ ਨਹੀਂ ਮਾੜਾ ਕਿ ਕਿਸ਼ਤਾਂ ਵਾਲੀ ਗੱਲ ਦਿਲ ਤੇ ਲਾ ਲਾਂ।
ਆਹੋ, ਤੁਸੀਂ ਤਾਂ ਚਾਹੁੰਦੇ ਹੀ ਜੇ ਤੇ ਕਿਸ਼ਤਾਂ ਨਾ ਦੇਣੀਆਂ ਪੈਣ ਤੇ ਬੈਂਕ ਵਾਲਿਆਂ ਨੂੰ ਦਿਲ ਦੇ ਦੌਰੇ ਪੈਣ ਚੱਕਰ ਮਾਰ ਮਾਰ ਕੇ।
ਕੋਨੀ ਸਰ, ਦੇ ਦਾਂਗੇ ਕਿਸ਼ਤਾਂ ਤੁਹਾਡੀਆਂ।
ਉਹ ਕਦੋਂ ਦੇਣੀ ਆ ਫਿਰ?
ਜਨਾਬ, ਹੱਥ ਜੋੜ ਕੇ ਬੇਨਤੀ ਆ, ਥੋੜਾ ਜਿਹਾ ਤਾਂ ਸਮਾਂ ਦਿਓ ਸਾਨੂੰ।
ਉਹ ਦੇਖ, ਅਸੀਂ ਵੀ ਨਹੀਂ ਚਾਹੁੰਦੇ ਕਿ ਤੇਰਾ ਵਿਆਹ ਟੁੱਟੇ, ਪਰ ਸਾਡੀ ਵੀ ਡਿਊਟੀ ਆ, ਅਸੀਂ ਤਾਂ ਹੁਣ ਕਿਸ਼ਤਾਂ ਲੈ ਕੇ ਜਾਵਾਂਗੇ।
ਕੋਨੀ ਸਰ, ਦੇ ਦਾਂਗੇ ਤੁਹਾਡੀਆਂ ਕਿਸ਼ਤਾਂ ਤੁਸੀਂ, ਪਰ ਇਹ ਦੱਸੋ ਚਾਹ ਪਾਣੀ ਪੀਓਗੇ?
ਉਹ ਸਾਨੂੰ ਚਾਹ ਪਾਣੀ ਦਿੱਤਿਆਂ ਕੁਛ ਨਹੀਂ ਬਣਨਾ, ਤੁਹਾਨੂੰ ਬੈਂਕ ਦੇ ਪੈਸੇ ਦੇਣੇ ਪੈਣੇ ਆ।
ਸਰ, ਮੈਨੂੰ ਭਾਵੇਂ ਹੁਣ ਆਪਣਾ ਆਪ ਵੇਚਣਾ ਪੈ ਜੇ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੀਆਂ ਕਿਸ਼ਤਾਂ ਮੈਂ ਜ਼ਰੂਰ ਦਊਂਗਾ।
ਉਹ ਚੱਲ ਠੀਕ ਆ, ਜੇ ਤੂੰ ਇਹਨਾਂ ਕਹਿ ਨਹੀਂ ਡਿਆ ਨਾ ਤੇ ਇਨਸਾਨੀਅਤ ਦੇ ਨਾਤੇ ਤੈਨੂੰ ਇੱਕ ਮਹੀਨੇ ਦੀ ਮੋਹਲਤ ਹੋਰ ਦੇ ਦਿੰਨੇ ਆ, ਪਰ ਜਦੋਂ ਇਸ ਵਾਰ ਵੀ ਕਿਸ਼ਤਾਂ ਨਾ ਨਾ ਤਾਰੀਆਂ, ਤੇਰੇ ਤੇ ਇਹੋ ਜਿਹਾ ਕੇਸ ਕਰੂੰਗਾ ਕਿ ਤੂੰ ਰਿਸ਼ਤਾ ਤੇ ਛੱਡ, ਤੇਰੇ ਰਿਸ਼ਤੇਦਾਰ ਵੀ ਤੇਰੇ ਘਰ ਆਉਣ ਤੋਂ ਡਰਨਗੇ।
ਕੋਨੀ ਸਰ, ਦੇ ਦੂ ਤੁਹਾਡੀਆਂ ਕਿਸ਼ਤਾਂ, ਜੇ ਕਿਸ਼ਤਾਂ ਤੁਹਾਡੀਆਂ ਨਾ ਦੇਵੇ ਤੇ ਫਿਰ ਮੈਂ ਜ਼ਿੰਮੇਵਾਰ ਆ।
ਉਹ ਤੇਰੀ ਕਾਹਦੀ ਜ਼ਿੰਮੇਵਾਰੀ? ਤੇਰੇ ਵਰਗੇ ਨੂੰ ਪਿੰਡ 'ਚ ਕੋਈ ਮੰਗਵਾ ਸਾਈਕਲ ਨਾ ਦਵੇ ਤੇ ਦੇ ਰਹੀਏ ਤੇਰੀ ਜ਼ਿੰਮੇਵਾਰੀ ਇਹਨਾਂ ਨੂੰ ਟਾਈਮ।
ਉਹ ਚੱਲ ਠੀਕ ਆ, ਹੁਣ ਅਸੀਂ ਜਾਂਦੇ ਆ। ਤੁਹਾਨੂੰ ਮੈਂ ਆਖਰੀ ਵਾਰੀ ਕਹਿਣ ਡਿਆ ਜੇ, ਜੇ ਤੁਸੀਂ ਇਸ ਵਾਰ ਵੀ ਕਿਸ਼ਤਾਂ ਨਾ ਦਿੱਤੀਆਂ ਤੇ ਇਹੋ ਜਿਹਾ ਸੇਕ ਲਾਊ ਨਾ ਮੈਂ, ਤੁਸੀਂ ਯਾਦ ਕਰੋਗੇ।
ਦੇ ਦਾਂਗੇ ਸਰ ਕਿਸ਼ਤਾਂ, ਹੱਥ ਜੋੜ ਕੇ ਦਵਾਂਗੇ ਕਿਸ਼ਤਾਂ, ਕਿਉਂ ਨਹੀਂ ਦੇਣੀਆਂ ਆਪਾਂ? ਠੀਕ ਆ ਜਨਾਬ, ਦੇ ਦਾਂਗੇ।
ਠੀਕ ਆ।
ਯੈਸ ਯੈਸ ਯੈਸ, ਪਾਤਾ ਨਾ ਬੈਂਕ ਵਾਲਿਆਂ ਨੂੰ ਵੀ ਚੱਕਰਾਂ 'ਚ। ਚੱਲ ਹੁਣ ਆਪਾਂ ਫਿਰ ਤੇਰੇ ਪ੍ਰੂਫਾਂ ਦੀ ਚੀਜ਼ ਲੈ ਕੇ ਆਈਏ, ਕਿਉਂਕਿ ਬੈਂਕੇ ਜਿੰਨੇ ਮਰਜ਼ੀ ਮਾਰ ਲਾ ਗੇੜੇ, ਪਰ ਅਸੀਂ ਹੱਥ ਨਹੀਂ ਆਉਣਾ ਤੇਰੇ।